ਕੱਲ ਜਿਸ ਲੈਵਲ ਤੱਕ ਇਹ ਹਾਊਸ ਦੀ ਪ੍ਰੋਸੀਡਿੰਗ ਤੁਸੀਂ ਵੇਖਿਆ, ਸ਼ਰਮਸਾਰ, ਕਿਸੇ ਨੇ ਪਚੱਤਰ ਸਾਲਾਂ 'ਚ ਇੰਨਾ ਲੋਅਰ ਲੈਵਲ ਤੇ ਆ ਕੇ ਡਿਬੇਟ, ਐਂਡ ਵਿਸ਼ੇਸ਼ ਤੌਰ ਮੁੱਖ ਮੰਤਰੀ ਹੀ ਕ੍ਰਾਸ ਦੀ ਫਲੋਰ। ਜੇ ਸਹੀ ਮਾਇਨੇ ਚ ਵੇਖੋ ਤੇ ਡਿਸਕੁਆਲੀਫਿਕੇਸ਼ਨ ਭਗਵੰਤ ਦੀ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜਾ ਉਹਨੇ ਫਲੋਰ ਕ੍ਰਾਸ ਕੀਤਾ, ਇਹਨੂੰ ਪਾਰਲੀਮੈਂਟਰੀ ਇਹਦੇ ਡੈਮੋਕ੍ਰੇਸੀ 'ਚ ਕਿਹਾ ਜਾਂਦਾ ਕ੍ਰਾਸਿੰਗ ਦ ਫਲੋਰ। ਉਹ ਆਪਣੀ ਕੁਰਸੀ ਛੱਡ ਕੇ ਆਪੋਜੀਸ਼ਨ ਵਾਲੇ ਪਾਸੇ ਜਿਸ ਤਰ੍ਹਾਂ ਫਿਜ਼ੀਕਲੀ ਥ੍ਰੈਟ ਕਰਨ ਵਾਸਤੇ ਸਾਨੂੰ ਆਏ ਨੇ, ਕੋਈ ਸਾਨੂੰ ਡਰ ਖੌਫ ਨਾ ਇਹਦਾ ਤੇ ਨਾ ਇਹਦੀ ਇਹਦੀ ਸਰਕਾਰ ਦਾ, ਨਾ ਇਹਦੀ ਕੈਬਨਿਟ ਦਾ। ਹੁਣ ਇਸ ਟਾਈਮ ਨਸ਼ੇ ਵਿੱਚ ਚੂਰ ਹੈ, ਇਹ ਤਾਕਤ ਦੇ ਨਸ਼ੇ ਵਿੱਚ ਚੂਰ ਹੈ। ਪਰਸਨਲਾਈਜ਼ਡ ਅਟੈਕ ਬੱਚਿਆਂ ਤੱਕ ਇਹ ਬੰਦਾ ਆਇਆ। ਵੇਖੋ, ਸਾਰਿਆਂ ਨੂੰ ਅਫਸੋਸਨਾਕ ਗੱਲ ਹੈ। ਤੁਸੀਂ ਕਿਸੇ ਬੰਦੇ ਨਾਲ ਗੱਲ ਕਰਨੀ, ਲੜਾਈ ਜਿਹੜੀ ਮੈਨ ਟੂ ਮੈਨ ਹੁੰਦੀ ਤੁਸੀਂ ਕਰੋ, ਤੁਸੀਂ ਬੱਚਿਆਂ ਤੱਕ ਪਹੁੰਚ ਰਹੇ। ਤੇ ਜੇ ਬੱਚਿਆਂ ਵਾਲਾ ਕੰਮ ਹੀ ਖੋਲ ਲਿਆ ਭਗਵੰਤ ਮਾਨ ਜੀ ਤੇਰਾ, ਤੇ ਸਾਰੀ ਦੁਨੀਆ ਵਿੱਚ ਤੂੰ ਸ਼ਰਮਸਾਰ ਹੋ ਜਾਏਗਾ। ਜੇ ਤੇਰੇ ਕੀਤੇ ਹੋਏ ਕਾਰਨਾਮੇ ਜਿਹੜੇ ਨੇ, ਜੋ ਤੂੰ ਕਰਨਾ, ਜੋ ਤੇਰੇ ਤੌਰ ਤਰੀਕੇ ਨੇ, ਜੇ ਅਸੀਂ ਵੀ ਉਹੀ ਖੋਲ ਲਏ, ਜੇ ਤੇਰੇ ਲੈਵਲ ਤੇ ਕਾਂਗਰਸ ਦੇ ਜਾਂ ਆਪੋਜੀਸ਼ਨ ਦੇ ਐਮਐਲਏਜ਼ ਆ ਗਏ, ਤੇ ਮੇਰਾ ਖਿਆਲ ਹੈ ਕਿ ਸਾਰੇ ਲੋਕਾਂ ਵਾਸਤੇ ਇੱਕ ਬਹੁਤ ਮਾੜਾ ਟ੍ਰੈਂਡ ਅਸੀਂ ਸੈੱਟ ਕਰਾਂਗੇ। ਅਸੀਂ ਆਪਣੇ ਆਪ ਤੇ ਪੂਰਾ ਕੰਟਰੋਲ ਰੱਖਿਆ, ਸੰਜਮ ਰੱਖਿਆ। ਮੈਂ ਆਪਣੇ ਸਾਰੇ ਕੁਲੀਗਸ ਨੂੰ ਇਸ ਗੱਲ ਦਾ ਸ਼ੁਕਰੀਆ ਅਦਾ ਵੀ ਕਰਨਾ ਚਾਹਨਾ ਕਿ ਅਸੀਂ ਆਪਣੀ ਲਕਸ਼ਮਣ ਰੇਖਾ 'ਚ ਰਹੇ ਹਾਂ। ਮੁੱਖ ਮੰਤਰੀ ਨੇ ਕੋਈ ਕਸਰ ਨਹੀਂ ਛੱਡੀ। ये आदत से मजबूर है, ये आज किसी के कंट्रोल में नहीं है, ना केजरीवाल के कंट्रोल में है। ये बेसिकली बीजेपी की सेंट्रल पार्टी के कमांड में। ये जो कुछ भी हो रहा है किसानों के साथ, पंजाब के साथ और ऑपोजिशन के साथ, एक सोची समझी साजिश के अधीन हो रहा है और he is being guided straight by the B J P Home Ministry. He is not in control of either Kejriwal or anybody. और सबसे बड़ी बात है, एक भी एमएलए और मिनिस्टर इसके साथ नहीं, कोई भी सिंगल आदमी इसके साथ नहीं।